ਇਸ ਅਗਨੀ ਨੂੰ ਜਿੰਨੀ ਤਾਪ ਸੀ ਝੂਟ ਸੀ ਉਹਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਪ੍ਰੇਰਣਾ ਜਿਹੜੀ ਆ ਉਹ ਮਿਲਦੀ ਆ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯਤਨਸ਼ੀਲ ਔਰ ਕਰਮਸ਼ੀਲ ਰਹੀਏ ਜੀ ਜੀ ਜਿਹੜੀ ਕੋ ਦੱਸਦਾ ਹੈ ਉਤੋਂ ਆਪਾਂ ਸਿੱਖ ਲੈਂਦੇ ਹੋਏ ਸਚਾਈ ਦੇ ਮਾਰਗ ਤੇ ਚੱਲਣ ਦਾ ਰਣ ਲੱਗੀ ਬਲੇ ਜੈ ਸ਼੍ਰੀ ਰਾਮ ਜੀ ਅੱਜ ਦਾ ਜਿਹੜਾ ਹੋਲੀਕਾ ਦਹਿਨ ਪ੍ਰੋਗਰਾਮ ਆ ਇਹ ਹਿੰਦੁਸਤਾਨ ਦੇ ਵਿੱਚ ਸਨਾਤਨ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸਾਡੇ ਗੁਰਦਾਸਪੁਰ ਦੇ ਸਨਾਤਨ ਚੇਤਨਾ ਮੰਚ ਵੱਲੋਂ ਪਿਛਲੇ ਕਈ ਸਾਲਾਂ ਦੇ ਤੋਂ ਹਿੰਦੂ ਰੀਤੀ ਰਿਵਾਜ ਦੇ ਮੁਤਾਬਕ ਸਨਾਤਨ ਦੇ ਮੁਤਾਬਕ ਹਰ ਰਿਵਾਜ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਸਨਾਤਨ ਦੇ ਵਿੱਚ ਇਹ ਜਿਹੜੀ ਪ੍ਰਥਾ ਵਾ ਇਹ ਜਿਹੜੀ ਲੁਪਤ ਹੋ ਚੁੱਕੀ ਪ੍ਰਥਾ ਵਾ ਇਹਨੂੰ ਅਸੀਂ ਜਾਗਰੂਕ ਕੀਤਾ ਜਾਵੇ ਸਾਡੇ ਸਾਰੀ ਸੰਸਥਾ ਦੇ ਮੈਂਬਰਾਂ ਦਾ ਇਹ ਬਹੁਤ ਜ਼ਿਆਦਾ ਪ੍ਰਯਾਸ ਰਿਹਾ ਕਿ ਸਨਾਤਨ ਦੀ ਪ੍ਰਥਾ ਨੂੰ ਉਜਾਗਰ ਕੀਤਾ ਜਾਵੇ ਉਸ ਪ੍ਰਥਾ ਨੂੰ ਕਾਇਮ ਰੱਖ ਦਿਆ ਹੋਇਆ ਅਸੀਂ ਇਸ ਵਾਰ ਵੀ ਹਿੰਦੂ ਸ਼ਾਸਤਰਾਂ ਦੇ ਮੁਤਾਬਕ ਪੰਡਤਾਂ ਜੀ ਦੇ ਕਹਿਣ ਦੇ ਮੁਤਾਬਕ ਕਿਉਂਕਿ ਅੱਜ ਭਦਰਾ ਹੋਣ ਕਰਕੇ 11:30 ਵਜੇ ਤੱਕ ਭਦਰਾ ਸੀ ਇਸ ਕਰਕੇ ਸਾਡਾ ਪ੍ਰੋਗਰਾਮ ਇਹ ਬਹੁਤ ਲੇਟ ਹੋ ਗਿਆ ਫਿਰ ਵੀ ਸਾਰੇ ਗੁਰਦਾਸਪੁਰ ਦੀ ਸੰਗਤ ਦੇ ਸਹਿਯੋਗ ਨਾਲ ਪ੍ਰੋਗਰਾਮ ਬਹੁਤ ਕਾਮਯਾਬ ਹੋਇਆ ਇਸ ਪ੍ਰੋਗਰਾਮ ਦੀ ਕਾਮਯਾਬੀ ਦਾ ਸਿਹਰਾ ਸਾਰੇ ਗੁਰਦਾਸਪੁਰ ਦੇ ਸ਼ਰੀਆਂ ਦੇ ਸਿਰ ਤੇ ਆ ਸਾਰਿਆਂ ਨੂੰ ਅਸੀਂ ਖੋਲੀ ਕੇ ਦੇਨ ਦੇ ਕਾਮਯਾਬ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਨੇ ਆ ਔਰ ਹਰ ਇੱਕ ਨੂੰ ਅਪੀਲ ਕਰਨੇ ਆ ਕਿ ਜਿਹੜਾ ਵੀ ਪ੍ਰੋਗਰਾਮ ਸਰਾਤਨ ਦਾ ਕੀਤਾ ਜਾਵੇ ਸਾਡੀ ਸੰਸਥਾ ਸਰਾਧਨ ਜੀਤਨਾ ਮੰਚ ਵੱਲੋਂ ਉਹ ਸਾਰੇ ਜਾਨੇ ਉਹਦੇ ਵਿੱਚ ਵਰਪੂਰ ਸਹਿਯੋਗ ਕਰੋ ਇਹੋ ਹੀ ਇਹ ਕਾਮਨਾ ਕਰਦੇ ਹਾਂ ਸਾਰਿਆਂ ਨੂੰ ਜੈ ਹਿੰ ਜੈ ਸ਼ੇੜਾ ਭਾਰਤ ਵਿੱਚ ਹੋਣੀ ਦਾ ਅਫਸਰ ਤੇ ਮੈਂ ਦਿਲ ਦੀ ਅਗਰਾਈਆ ਤੋਂ ਆਪਣੇ ਲਾਕਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਔਰ ਮੁਬਾਰਕ ਦਿਨਾ ਔਰ ਅੱਜ ਜਿਹੜਾ ਸਰਾਧਨ ਚੇਤਨਾ ਮੰਚ ਵੱਲੋਂ ਬਹੁਤ ਵਧੀਆ ਉਪਯਾਲਾ ਕੀਤਾ ਗਿਆ ਇਹਦੇ ਸੰਬੰਧ ਦੇ ਵਿੱਚ ਅੱਜ ਹਨੂਮਾਨ ਜੀ ਦੇ ਮੰਦਿਰ ਦੇ ਬਾਹਰ ਇਸ ਸਵਾਗਤ ਦਾ ਮੌਜੋਜਨ ਕੀਤਾ ਮੈਂ ਸਮਝਦਾ ਕਿ ਅੱਜ ਇਸ ਅਗਨੇ ਨੂੰ ਜਿੰਨੇ ਆਪਸੀ ਛੂਟ ਸੀ ਉਹਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਪ੍ਰੇਰਣਾ ਜਿਹੜੀ ਆ ਉਹ ਮਿਲਦੀ ਆ ਇਹ ਤਿਹਾਰ ਸਾਡੀ ਭਾਰਤ ਦੀ ਪ੍ਰਾਣੀ ਸੰਸਕ੍ਰਿਤੀ ਦਾ ਅਟੁੱਟ ਹਿੱਸਾ ਔਰ ਅੱਜ ਇਲਾਕਾ ਵਾਸੀਆਂ ਨੇ ਸਲਾਦਨ ਜੇਤਨਾ ਮੰਚ ਲੈ ਉਪਰਾਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਸੋ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਜਿਹੜੀ ਸਮਾਜ ਦੇ ਵਿੱਚ ਅੱਜ ਬੁਰਾਈਆਂ ਆ ਰਹੀਆਂ ਨੇ ਉਹਨਾਂ ਨੂੰ ਇਹਦ ਲਈਏ ਇਸ ਅਗਨੀ ਦੇ ਪੇੜ ਛੜਾ ਕੇ ਉਹਨਾਂ ਨੂੰ ਖਤਮ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯਤਨਸ਼ੀਲ ਔਰ ਕਰਮਸ਼ੀਲ ਰਹੀਏ ਔਰ ਅੱਜ ਇਹੋ ਜਿਹੇ ਇਤਿਹਾਸ ਨੇ ਸਾਡੀ ਵਜ੍ਹਾ ਦਾ ਪਹਿਲਾਂ ਵੀ ਕਿਹਾ ਕਿ ਭਾਰਤ ਦੀ ਸੰਸਕ੍ਰਿਤੀ ਲਈ ਦਾ ਇੱਕ ਹਿੱਸਾ ਨੇ ਪ੍ਰੇਰਨਾ ਦਾ ਸ੍ਰੀ ਉਤਲੇ ਔਰ ਭਗਤ ਪ੍ਰਲاد ਜੀ ਦੀ ਜਿਹੜੀ ਇੱਕ ਉਹ ਦਾਸਤਾ ਹੈ ਉਤੋਂ ਆਪਾਂ ਸਿੱਖ ਲੈਂਦੇ ਹੋਏ ਸਚਾਈ ਦੇ ਮਾਰਗ ਦੇ ਚੱਲਣ ਦਾ ਪ੍ਰਣ ਲਗਾਈ